ਅੱਜ Ramzan ਮਹੀਨੇ ਦੀ ਸ਼ੁਰੂਆਤ ਹੈ। ਮੈਂ Muslim ਭਾਈਚਾਰੇ ਦੇ ਸਾਰੇ ਲੋਕਾਂ ਨੂੰ ਇਸ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ। ਆਓ ਸੰਖੇਪ ਵਿੱਚ Ramzan ਬਾਰੇ ਜਾਣਕਾਰੀ ਹਾਸਲ ਕਰੀਏ। Ramzan, ਜਿਸ ਨੂੰ Ramadan ਵੀ ਲਿਖਿਆ ਜਾਂਦਾ ਹੈ, ਇਸਲਾਮੀ ਚੰਦਰ ਕੈਲੰਡਰ, ਇਸਲਾਮਿਕ ਲੂਨਰ ਕੈਲੰਡਰ ਦਾ ਨੌਵਾਂ ਮਹੀਨਾ ਹੈ ਅਤੇ Islam ਵਿੱਚ ਇਸ ਦਾ ਬਹੁਤ ਮਹੱਤਵ ਹੈ। ਇਹ Muslim ਭਾਈਚਾਰੇ ਦੇ ਲੋਕਾਂ ਲਈ ਦੁਨੀਆ ਭਰ ਵਿੱਚ ਰੋਜ਼ੇ, ਨਮਾਜ਼, ਸੋਚ ਵਿਚਾਰ ਅਤੇ ਭਾਈਚਾਰੇ ਦਾ ਮਹੀਨਾ ਹੈ। Ramzan ਦੌਰਾਨ ਮੁਸਲਮਾਨ ਭਾਈਚਾਰੇ ਦੇ ਲੋਕ ਸਵੇਰ ਤੋਂ ਸੂਰਜ ਡੁੱਬਣ ਤੱਕ ਰੋਜ਼ਾ ਰੱਖਦੇ ਹਨ, ਭੋਜਨ, ਪਾਣੀ ਅਤੇ ਹੋਰ ਸਰੀਰਕ ਜ਼ਰੂਰਤਾਂ ਤੋਂ ਪਰਹੇਜ਼ ਕਰਦੇ ਹਨ, ਜੋ ਕਿ ਅੱਲ੍ਹਾ ਪ੍ਰਤੀ ਆਤਮਿਕ ਅਨੁਸ਼ਾਸਨ ਅਤੇ ਸਮਰਪਣ ਦਾ ਇੱਕ ਕਾਰਜ ਹੈ। ਹਰ ਸ਼ਾਮ ਰੋਜ਼ਾ ਇਫਤਾਰ ਨਾਲ ਤੋੜਿਆ ਜਾਂਦਾ ਹੈ, ਜੋ ਅਕਸਰ ਖਜੂਰ ਅਤੇ ਪਾਣੀ ਨਾਲ ਸ਼ੁਰੂ ਹੁੰਦਾ ਹੈ ਅਤੇ ਫਿਰ ਮੁੱਖ ਭੋਜਨ ਕੀਤਾ ਜਾਂਦਾ ਹੈ। ਇਹ ਮਹੀਨਾ ਪੈਗੰਬਰ ਮੁਹੰਮਦ ਨੂੰ ਕੁਰਾਨ ਦੀ ਪਹਿਲੀ ਵਹੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਅਤੇ Id-Ul-Fitar ਦੇ ਤਿਉਹਾਰ ਨਾਲ ਸਮਾਪਤ ਹੁੰਦਾ ਹੈ, ਜੋ ਕਿ ਨਮਾਜ਼, ਦਾਵਤ ਅਤੇ ਦਾਨ, ਜਿਸ ਨੂੰ ਜ਼ਕਾਤ-ਉਲ-ਫਿਤਰ ਕਿਹਾ ਜਾਂਦਾ ਹੈ, ਦੇਣ ਦਾ ਇੱਕ ਜਸ਼ਨ ਹੁੰਦਾ ਹੈ। ਸੋ Ramzan ਸਵੈ ਸ਼ੁੱਧੀ, ਗਰੀਬਾਂ ਪ੍ਰਤੀ ਹਮਦਰਦੀ ਅਤੇ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੰਦਾ ਹੈ। ਇੱਕ ਵਾਰ ਫੇਰ ਸਾਰੇ Muslim ਭਾਈਚਾਰੇ ਦੇ ਲੋਕਾਂ ਨੂੰ Ramzan ਦੀ ਬਹੁਤ-ਬਹੁਤ ਵਧਾਈ। ਅੱਲ੍ਹਾ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਅਤੇ ਖੇੜੇ ਬਣਾ ਕੇ ਰੱਖੇ। ਬਹੁਤ ਬਹੁਤ ਧੰਨਵਾਦ।